ਜ਼ਾਹਰ ਹੈ ਕਿ ਇਹਨਾਂ ਬਚਨਾਂ ਨੂੰ ਮੰਨਦਿਆਂ ਜਦੋਂ ਨਿਘਾਰ ਆਇਆ ਨਾ, ਗਿਰਾਵਟ ਆਈ, ਤੇ ਤਾਂ ਇਹ ਤਿੰਨ ਬਚਨ ਹੋਰ ਦੇਣੇ ਪਏ ਸੀ। ਉਹ ਕਿਹੜੇ ਨੇ? ਮੈਂ ਵੈਸੇ ਇੱਕ ਦਿਨ ਕਹੇ ਸੀ ਸੰਖੇਪ ਜਿਹੇ। ਉਹ ਨੇ ਗੁਰੂ ਕੇ ਪਿਆਰਿਓ, ਦੌਲਤ ਗੁਜ਼ਰਾਨ। ਸਿੱਖਾ, ਬਹੁਤੀ ਤੋਂ ਬਹੁਤੀ ਮਾਇਆ ਇਕੱਠੀ ਕਰਨ ਦੀ ਤੀਬਰ ਇੱਛਾ ਜ਼ਿੰਦਗੀ 'ਚ ਕਦੀ ਨਾ ਕਰੀਂ। ਜੇ ਤੂੰ ਵੀ ਆਮ ਲੋਕਾਂ ਦੀ ਤਰ੍ਹਾਂ ਮਾਇਆ ਇਕੱਠੀ ਕਰਕੇ ਸੁੱਖ ਭਾਲਦਾ ਤੇ ਇਹਦੇ ਵਿੱਚ ਸੁੱਖ ਕੋਈ ਨਹੀਂ ਹੈਗਾ। ਇਹ ਜਦੋਂ ਜ਼ਿਆਦਾ ਇਕੱਠੀ ਹੋ ਜਾਂਦੀ ਤੇ ਵਰਤਦੀ ਹੈ ਨਾ ਜਿਸ ਘਰ ਵਿੱਚ, ਉਹ ਸਾਨੂੰ ਪਤਾ ਨਹੀਂ ਹੈਗਾ। ਅਸੀਂ ਉਹਨੂੰ ਮੌਜ ਕਹਿੰਦੇ ਆਂ, ਉਹਨੂੰ ਆਨੰਦ ਕਹਿੰਦੇ ਆਂ, ਉਹਨੂੰ ਅਸੀਂ ਲੁਤਫ ਕਹਿੰਦੇ ਆਂ, ਕਿਉਂਕਿ ਅਸੀਂ ਕਹਾਣੀਆਂ ਨਾਲ ਇੰਨੇ ਜੁੜ ਗਏ ਆਂ ਕਿ ਬਾਣੀ ਤੋਂ ਕੋਹਾਂ ਦੂਰ ਚਲੇ ਗਏ। ਹੁਣ ਮੈਂ ਅੱਜ ਕਹਿਣਾ ਚਾਹੁੰਦਾ ਅਖੀਰ ਤੇ ਗੁਰਪੁਰਬ ਹੈ ਪਿਆਰਿਓ, ਇਹ ਵਰਤਦੀ ਕਦੋਂ ਤੇ ਕਿੱਥੇ ਹੈ, ਕਹਿ ਕੇ ਸਮਾਪਤੀ ਕਰਾਂਗਾ। ਇਸ ਲਈ ਇਹਨੂੰ ਗੁਜ਼ਰਾਨ ਵਿੱਚ ਲੈਣਾ ਸੀ। ਇਹ ਵਰਤਦੀ ਕਿੱਥੇ ਹੈ? ਲਓ ਜੀ, ਬਚਨ ਸਰਵਨ ਕਰੋ। ਬਾਬਾ ਕਬੀਰ ਜੀ ਨੇ ਕਮਾਲ ਕੀਤੀ ਹੈ। ਲਾਸਾਨੀ ਭਗਤ ਨੇ ਬਾਬਾ ਕਬੀਰ ਜੀ। ਇਕਤ ਪੱਤਰ ਪਰ ਉਰਕਟ ਕੁਰਕਟ। ਪੱਤਰ ਬਰਤਨ ਨੂੰ ਕਹਿੰਦੇ ਨੇ ਜੀ। ਇੱਕ ਬਰਤਨ ਦੇ ਵਿੱਚ ਰਿੱਧਾ ਹੋਇਆ ਉਰਕਟ। ਉਰਕਟ ਦਾ ਮਤਲਬ ਰਿੱਧਾ ਹੋਇਆ। ਕੁਰਕਟ ਕਿਹਨੂੰ ਕਹਿੰਦੇ? ਕੁੱਕੜ ਨੂੰ। ਇੱਕ ਬਰਤਨ ਵਿੱਚ ਪਾ ਲਿਆ ਕੁੱਕੜ ਦਾ ਮਾਸ ਰਿੰਨ੍ਹ ਕੇ। ਇਕਤ ਪੱਤਰ ਪਰ ਉਰਕਟ ਕੁਰਕਟ। ਹੁਣ ਦੂਜੇ ਬਰਤਨ ਦੀ ਗੱਲ ਆਉਣ ਲੱਗੀ ਹੈ। ਇਕਤ ਪੱਤਰ ਪਰ ਪਾਨੀ। ਇਹ ਪਾਨੀ ਪਾਣੀ ਨਹੀਂ ਹੈ ਜੀ, ਸ਼ਰਾਬ। ਇੱਕ ਬਰਤਨ ਵਿੱਚ ਕੀ ਹੈ? ਸ਼ਰਾਬ, ਤੇ ਦੂਜੇ ਵਿੱਚ ਰਿੱਧਾ ਹੋਇਆ ਕੁੱਕੜ ਦਾ ਮਾਸ। ਆਸ ਪਾਸ, ਹੁਣ ਉਹਦੇ ਆਸ ਪਾਸ ਜਿਹੜੇ ਬੈਠੇ ਨੇ ਉਹਨਾਂ ਦਾ ਜ਼ਿਕਰ ਹੈ। ਆਸ ਪਾਸ ਪੰਚ ਜੋਗੀਆ ਬੈਠੇ, ਜਿੰਨੇ ਵੀ ਬੈਠੇ ਨੇ ਨਾ ਉੱਥੇ, ਬੀਚ ਨਕੁਟ ਦੇ ਰਾਨੀ, ਨੱਕ ਕੱਟੀ ਰਾਣੀ ਮਾਇਆ ਉੱਥੇ ਵਰਤ ਰਹੀ, ਇਹੀ ਵਰਤਦੀ, ਹੋਰ ਕੀ ਹੈ। ਇਸ ਲਈ ਗੁਰੂ ਕੇ ਪਿਆਰਿਓ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਹੁਕਮ ਬਚਨਾਂ ਮੁਤਾਬਕ ਦੌਲਤ ਦੀ ਇੱਛਾ ਇੰਨੀ ਕੁ ਰੱਖਣੀ ਚਾਹੀਦੀ ਸੱਚੇ ਪਾਤਸ਼ਾਹ, ਜਿਹਦੇ ਨਾਲ ਜੀਵਨ ਦਾ ਨਿਰਬਾਹ ਹੋ ਜਾਏ।